ਕੁਛ ਯਾਰੇ ਕਿਉਂ ਆਏ ਚੁੱਪ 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 ਉਹ ਲੈ ਕੇ ਆਏ ਹਾਂ ਆਪਣੇ ਮਰਗੀ ਲਾਜ ਦੇ ਕੇ ਚਲੋ ਪਾਜੀ ਆ ਜਿਹੜੇ ਬੀਧੀਪੁਰੋਂ ਦੋ ਬੱਚੇ ਚੱਕ ਹੋਏ ਸੀਗੇ ਸਾਢੇ 3 ਵਜੇ ਲਾਲੂ ਸਾਢੇ 3 ਵਜੇ ਸਾਢੇ 3 4 ਵਜੇ ਇੱਕ ਭਈਆ ਸੀਗਾ ਕੋਈ ਮੱਛੀ-ਮੂਚੀ ਵੇਚਦਾ ਥੋ ਲੈ ਆ ਦਰਿਆ ਤੇ ਇੱਧਰ ਤੇ ਆਹ ਵੀਰ ਜੀ ਉਹਨਾਂ ਨੂੰ ਉਧਰ ਇਹਨਾਂ ਦੀ ਪੈਲੀ ਆ ਲੱਗੇ ਤੇ ਬਹੁਤ ਅਗੜਾ ਕਮਾਲਾ ਤੋਂ ਉਹਦੇ ਵਿੱਚੋਂ ਕੋਈ ਰੋਂ ਰਾਂਡ ਦੀਆਂ ਮਾਜਾਂ ਹੁੰਦੀਆਂ ਸੀ ਤੇ ਇਹ ਵੀਰ ਨੇ ਇੱਧਰ ਭਾਈ ਸਾਹਿਬ ਹੁਣੀ ਇਹਨਾਂ ਨੇ ਹੈਲਪ ਕੀਤੀ ਆ ਜੀ ਤੇ ਵਿਚਾਰੇ ਬੱਚੇ ਲੱਭ ਗਏ ਜੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਇਹ ਜਿਹੇ ਬੰਦਿਆਂ ਤੋਂ ਬਚਾ ਕੇ ਰੱਖਿਓ ਬੱਚਿਆਂ ਨੂੰ ਆਪਣੇ ਕਹਾਂ ਕਿੰਨੇ ਕਿ ਕਿ ਵਿਚਵੇਂ ਕਹਾਂ ਦੋਨਾ ਆਪਣੀਆਂ ਪੁੱਤ ਬੈਠਾਣਾ ਥਾਣਾ ਹਾਂ ਉਹ ਮੇਰਾ ਟੱਟੀਆ ਪਿਠਾ ਦਿਆ ਇਸ ਕੋਟ ਅਸੀਂ ਬਣ ਕਰ ਉਹ ਇਸ ਕੋਟ ਠਰਾ ਕਰ ਦਿਆ ਰਸੀ ਗਿਆ ਕੋਈ ਬੰਨਾ ਫਰਸੀ ਦੇ ਮਾਰ ਤੋ ਰਾ ਰਾਤੀ ਆਇਆ ਕੋਨੇ ਇਹਨਾਂ ਨੂੰ ਕੋਈ ਲਾਲਚ ਦਿੱਤਾ ਯਾਰ ਹਨਾ ਤੁਹਾਨੂੰ ਚੀਜੀ ਲੈ ਕੇ ਦਿੰਦੇ ਆ ਤੁਹਾਨੂੰ ਆ ਲੈ ਕੇ ਦਿੰਦੇ ਉਸ ਕੋਈ ਇਹਦਾ ਖਾਣ ਨੂੰ ਬਿਸਕੁਟ ਤੇ ਚਕੂੜ ਕੀ ਦਿਆ ਦੇ ਖਾਣ ਨੂੰ ਬਸ ਲਾਲਚ ਦਿੱਤਾ ਇਹਨਾਂ ਨੂੰ ਛੱਕੇ ਲਾਇਆ ਚੰਗਾ ਹੋਇਆ ਯਾਰ ਪਰਮਾਤਮਾ ਭਲਾ ਕੀਤਾ ਵੀਰ ਹੁਣੀ ਮਿਲ ਗਿਆ ਧੁੰਦੇ ਦੀਆਂ ਬੈਕਾਂ ਤੇ ਇਧਰੋਂ ਬੱਚੇ ਕਮਾਤ ਚੋਂ ਲਕੋ ਕੇ ਉਹ ਬੰਦੇ ਨੇ ਤਾਂ ਆਪ ਨਹੀਂ ਲੱਭਾ ਸਾਨੂੰ ਹੁਣ ਲੱਭ ਰਹੇ ਵੀਰ ਹੁਣੀ ਨਾਲ ਇੱਥੇ ਉਹ ਕਿਉਂ ਵੇ ਕਮਾਈ ਬਾਦੂ ਕੀਤਾ ਵਾ ਠੀਕ ਹੈ ਵਾਹਿਗੁਰੂ ਜੀ ਕੀ ਫਤਿਹ ਜੋ ਆ ਬੱਚਿਆਂ ਦੀ ਵੀਡੀਓ ਅਮਰ ਸਿੰਘ ਨੇ ਪਾਈ ਸੀਗੀ ਨਾਲ ਰਿੰਦਰ ਸਿੰਘ ਸੀਗਾ ਕਿ ਬੱਚੇ ਇਹਨਾਂ ਬੱਚਿਆਂ ਨੂੰ ਕੋਈ ਵਗਲਾ ਕੇ ਭਈਆ ਹੀ ਪਰਦੇਸੀ ਕੋਈ ਬੰਦਾ ਵਾ ਇਹਨਾਂ ਤੋਂ ਉਹਦਾ ਜਾਂਦਾ ਫਿਦੀਪੁਰ ਮਾਰਾ ਮੋਟਾ ਪਰ ਉਹਨੇ ਅੱਜ ਇਹ ਬੱਚਿਆਂ ਨੂੰ ਵਗਲਾ ਕੇ ਲੈ ਆਂਦਾ ਉਹ ਜਿਹੜੇ ਇੱਥੇ ਡੇਰੇ ਤੇ ਰਹਿੰਦਾ ਵਾ ਧੁੰਦੇ ਦਾ ਡੇਰਾ ਵਾ ਉੱਥੇ ਲਿਆ ਕੇ ਤੇ ਇਹਨਾਂ ਨੂੰ ਬੱਚਿਆਂ ਨੂੰ ਘੇਰੇ ਘੇਰੇ ਪਾਣੀ ਆ ਤੇ ਡੇਰਾ ਕੋਈ ਪਾ 5-7 ਤੱਕਲੇ ਜਿਹੜਾ ਵਾ ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਵਾ ਉੱਥੇ ਬੱਚਿਆਂ ਨੂੰ ਲਿਆ ਕੇ ਜਿਹੜਾ ਵਾ ਬਿਠਾਇਆ ਵੀ ਰੱਖਿਆ ਤੇ ਬੰਨੀ ਵੀ ਰੱਖਿਆ ਉਹ ਕੁਦਰਤੀ ਆਪਣਾ ਜਿਹੜਾ ਮਾਰਨ ਆਇਆ ਤੇ ਇਹਨਾਂ ਨੇ ਬੱਚਿਆਂ ਨੂੰ ਵੇਖਿਆ ਉਸ ਤੋਂ ਬਾਅਦ ਆਪਾਂ ਵੀਡੀਓ ਪਾਈ ਸੀ ਕਾਫੀ ਵੀਡੀਓ ਵਾਇਰਲ ਹੋਈ ਆ ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਵੀਡੀਓ ਵਾਇਰਲ ਕੀਤੀ ਆ ਇਸ ਟਾਈਮ ਇਹਦੇ ਬੱਚੇ ਦਾ ਬਾਪ ਜਿਹੜਾ ਵਾ ਉਹ ਆ ਗਿਆ ਵਾ ਨਾਂ ਨਹੀਂ ਰਿਸ਼ਤੇਦਾਰ ਆ ਬੱਚੇ ਇਹਨਾਂ ਦੇ ਹਵਾਲੇ ਸੀ ਕਰ ਦਿੱਤੇ ਆ ਉਹ ਜਿਹੜਾ ਬੰਦਾ ਬੱਚੇ ਲੈ ਕੇ ਆਇਆ ਉਹ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ ਉਹਦੇ ਤੇ ਜੜੀ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਤੇ ਗਾਹ ਤੋਂ ਅਸੀਂ ਬੇਨਤੀ ਕਰਦੇ ਆ ਆ ਪ੍ਰਦੇਸ਼ੀਆਂ ਨੂੰ ਵੀ ਵੀ ਭਾਈ ਐਸ ਵਜਾ ਦੇ ਕਰਕੇ ਅਸੀਂ ਤੁਹਾਨੂੰ ਕਹਿੰਨੇ ਆਂ ਵੀ ਅਸੀਂ ਤੁਹਾਨੂੰ ਪੰਜਾਬ ਚ ਨਹੀਂ ਰਹਿਣ ਦੇਣਾ ਤੁਹਾਡੀ ਵਜ੍ਹਾ ਦੇ ਨਾਲ ਆ ਗਾਸੀਂ ਕਿਤੇ ਵਿਸ਼ਵਾਸ ਕਰਾਂਗੇ ਕਿ ਅਸੀਂ ਇਹਨਾਂ ਬੰਦਿਆਂ ਨੂੰ ਘਰੇ ਵੜਾਂਗੇ ਮੁੜ ਕੇ ਜਿਹੜਾ ਇਹਨਾਂ ਨੇ ਆਪਣੇ ਬੱਚੇ ਚੋਕ ਲਿਆ ਆ ਵਾ ਕੀ ਇਹ ਤਾਂ ਉਹਨੇ ਰਾਤ ਨੂੰ ਇਹਨਾਂ ਨਾਲ ਕੀ ਕਰਨਾ ਸੀ ਬੱਚੇ ਉਹਨੇ ਘੱਟੋ ਘੱਟ ਵੀ 8-9 ਘੰਟੇ ਭੁੱਖੇ ਰੱਖੇ ਐਸ ਤਰ੍ਹਾਂ ਖਾਣਾ ਖਵਾਉਂਦਾ ਬੱਚੇ ਉਹਨਾਂ ਦੇ ਮਾਂ ਤੇ ਉਹਦੇ ਹਵਾਲੇ ਕਰਦੇ ਆ ਉਹਨਾਂ ਦਾ ਬਾਪ ਆ ਇਸ ਕਰਕੇ ਭਾਈ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ ਹਿਸ਼ਾਰਪੁਰ ਦੀ ਘਰਨਾ ਨੇ ਜਿਹੜਾ ਵਾ ਉਹ ਅੱਜ ਧਿਰਦੇ ਮਨੁੰਦਰੇ ਪਏ ਆ ਕਿਸ ਤਰ੍ਹਾਂ ਪਰਦੇਸੀ ਨੇ ਜਿਹੜਾ ਵਾ ਭਈਏ ਨੇ ਉਹ ਰਾਟ ਮਾਰ ਕੇ ਬੱਚਾ ਮਾਰਿਆ ਵਾ ਇਸ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਆ